ਬਾਈ ਜੀ, ਪਹਿਲਾਂ ਆਪਾਂ ਸੁਣਦੇ ਹੁੰਦੇ ਸੀ, ਇੱਕ ਕਹਾਵਤ ਪ੍ਰਚਲਿਤ ਹੋ ਗਈ, ਕਹਿੰਦੇ ਸੱਪਾਂ ਨਾਲੋਂ ਵੱਧ ਜ਼ਹਿਰ ਬੰਦਿਆਂ 'ਚ ਆ। ਕਹਿੰਦੇ ਬੰਦਿਆਂ ਤੋਂ ਬਚ ਕੇ ਰਹੋ, ਸੱਪਾਂ ਦੇ ਮਾਰਿਆਂ ਨਹੀਂ ਮਰਦੇ। ਤੇ ਉਸ ਗੱਲ ਦੇ ਉੱਤੇ ਮੋਹਰ ਲੱਗ ਗਈ। ਮੈਂ ਇਹ ਨਹੀਂ ਕਹੂੰਗਾ ਕਿ ਉਸ ਵੀਰ ਦੇ ਵਿੱਚ ਜ਼ਹਿਰ ਆ, ਮੈਂ ਉਸ ਵੀਰ ਦੇ ਬਾਰੇ ਕੋਈ ਵੀ ਮਾੜਾ ਕਮੈਂਟ ਨਹੀਂ ਕਰ ਰਿਹਾ, ਪਰ ਇੱਕ ਵੀਰ ਦੇ ਸੱਪ ਲੜਿਆ ਤੇ ਉਹ ਵੀਰ ਨੂੰ ਕੁਝ ਨਹੀਂ ਹੋਇਆ ਤੇ ਸੱਪ ਮਰ ਗਿਆ। ਪਰ ਕਿਹੜੇ ਸੱਪਾਂ ਦੇ ਵਿੱਚ ਜ਼ਹਿਰ ਆ, ਮੈਂ ਉਹ ਵੀ ਗੱਲ ਤੁਹਾਨੂੰ ਜ਼ਰੂਰ ਦੱਸ ਦੇਣਾ। ਤੁਸੀਂ ਪਿਛਲੇ ਦਿਨੀ ਪਿਛਲੇ ਦਿਨੀ ਇੱਕ ਖਬਰ ਤੁਸੀਂ ਸਾਰਿਆਂ ਨੇ ਸੁਣੀ ਸੀ, ਤੁਸੀਂ ਸਾਰਿਆਂ ਨੇ ਵੇਖੀ ਸੀ ਕਿ ਬਰਨਾਲੇ ਦੇ ਵਿੱਚ ਇੱਕ ਅਲਟੋ ਕਾਰ ਨੂੰ ਅੱਗ ਲੱਗ ਗਈ। ਅਲਟੋ ਕਾਰ ਨੂੰ ਅੱਗ ਲੱਗ ਗਈ ਤੇ ਇੱਕ ਨੌਜਵਾਨ ਉਸ ਅਲਟੋ ਕਾਰ ਦੇ ਵਿੱਚ ਸੜ ਗਿਆ, ਜਿਉਂਦਾ ਸੜ ਗਿਆ। ਸਭ ਨੂੰ ਲੱਗਿਆ ਕਿ ਕਿਤੇ ਗਰਮੀ ਦੇ ਕਰਕੇ ਗੱਡੀ ਨੂੰ ਅੱਗ ਲੱਗ ਗਈ ਤੇ ਉਹ ਵੀਰ ਵਿੱਚ ਸੜ ਗਿਆ। ਪਰ ਹੁਣ ਜਦੋਂ ਪੁਲਿਸ ਨੇ ਉਹ ਜਾਂਚ ਕੀਤੀ, ਵੈਰੀਫਿਕੇਸ਼ਨ ਕੀਤੀ ਤੇ ਸਾਹਮਣੇ ਇਹ ਨਿਕਲ ਕੇ ਆਇਆ ਕਿ ਉਸ ਵੀਰ ਦੀ ਜਿਹੜੀ ਘਰ ਵਾਲੀ ਸੀ, ਉਹਦੇ ਵੱਲੋਂ ਆਪਦੇ ਕਿਸੇ ਪ੍ਰੇਮੀ ਦੇ ਨਾਲ ਤੇ ਆਪਦੇ ਪ੍ਰੇਮੀ ਦੇ ਕਿਸੇ ਹੋਰ ਦੋਸਤ ਦੇ ਨਾਲ ਰਲ ਕੇ ਉਹਨੂੰ ਉਸ ਨੌਜਵਾਨ ਦੇ ਉੱਤੇ ਪਹਿਲਾਂ ਜਿਹੜਾ ਹਿੱਟ ਪਾ ਕੇ, ਜਿਹੜੀ ਮੱਛਰਾਂ ਦੇ ਵਾਸਤੇ ਹਿੱਟ ਆਪਾਂ ਘਰਾਂ ਦੇ ਵਿੱਚ ਵਰਤਦੇ ਆਂ, ਉਹ ਹਿੱਟ ਪਾ ਕੇ ਉਹਨੂੰ ਬੇਹੋਸ਼ ਕੀਤਾ ਗਿਆ ਤੇ ਬੇਹੋਸ਼ ਕਰਨ ਤੋਂ ਬਾਅਦ ਪੈਟਰੋਲ ਪਾ ਕੇ ਉਸ ਕਾਰ ਨੂੰ ਅੱਗ ਲਗਾ ਦਿੱਤੀ ਗਈ ਤੇ ਉਹ ਵੀਰ ਵਿੱਚੇ ਸੜ ਗਿਆ। ਤੇ ਉਹ ਕਿਤੇ ਨਾ ਕਿਤੇ ਉਹ ਕਹਾਵਤ ਸੱਚ ਹੋ ਗਈ ਕਿ ਸੱਪਾਂ ਨਾਲੋਂ ਵੱਧ ਜ਼ਹਿਰ ਅੱਜ ਬੰਦਿਆਂ ਦੇ ਵਿੱਚ ਆ। ਤੇ ਮੈਨੂੰ ਲੱਗਦਾ ਕਿ ਜਿਹੜਾ ਕਲਯੁਗ ਦਾ ਸਮਾਂ ਆ, ਉਹ ਇਸ ਨੂੰ ਹੀ ਆਪਾਂ ਕਹਿ ਸਕਦੇ ਹਾਂ, ਇਸ ਤੋਂ ਵੱਡਾ ਕੋਈ ਕਲਯੁਗ ਹੋ ਨਹੀਂ ਸਕਦਾ।